Welcome to N K Suits. Second day the discounted video ਲੈ ਕੇ ਆਏ ਹਾਂ। ਟੋਟਲ ਪੰਜ ਵੀਡੀਓਜ਼ ਮੈਂ ਤੁਹਾਨੂੰ ਦਊਂਗੀ। ਇਹ ਸੈਕਿੰਡ ਡੇ ਦੀ ਵੀਡੀਓ ਹੈ। ਸੋ ਆਓ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾ ਸੂਟ ਦੇਖੋ, ਇਹ ਹੈ ਜੀ ਡਾਰਕ ਪਰਪਲ ਕਲਰ ਦੇ ਵਿੱਚ ਆਰੀ ਵਰਕ ਵਾਲਾ ਸੂਟ ਐਂਡ ਇਹਦੇ ਨਾਲ ਦੇ ਅਸੀਂ ਬਹੁਤ ਸਾਰੇ ਪਹਿਲਾਂ ਤਿਆਰ ਕੀਤੇ ਸੀਗੇ। ਇਹਦੇ ਤੇ ਅਸੀਂ ਟੋਟਲ ਇਹ ਦੇਖੋ ਘੇਰੇ ਦਾ ਕੰਮ ਆ ਪੂਰਾ, ਅਸੀਂ ਇਹਦੇ ਤੇ ਆਰੀ ਵਰਕ ਕੀਤਾ ਹੈ। ਆਰੀ ਵਰਕ ਦੇ ਨਾਲ ਅਸੀਂ ਇਹਦੇ ਤੇ ਸਾਰਾ ਹੈਂਡ ਸਿੱਪੀ ਦਾ ਟੱਚ ਦਿੱਤਾ। ਬਹੁਤ ਹੀ ਪਿਆਰਾ ਪੈਨਲ ਬਣਿਆ ਹੋਇਆ ਹੈ ਐਂਡ ਇਹ ਡਬਲ ਪੈਨਲ ਦਾ ਵਰਕ ਆ। ਦੇਖੋ, ਇਹ ਡਬਲ ਪੈਨਲ ਦਾ ਵਰਕ ਆ, ਇਸ ਤਰੀਕੇ ਦੇ ਨਾਲ ਆਉਂਦਾ ਹੈ। ਸਲੀਵਸ ਤੇ ਵੀ ਬਹੁਤ ਪਿਆਰਾ ਵਰਕ ਆ ਇਹਦੇ। ਆ ਦੇਖੋ, ਬਹੁਤ ਭਰਵੀਆਂ ਸਲੀਵਸ ਬਣਨਗੀਆਂ। ਗੋਲਡਨ ਕਲਰ ਦਾ ਵਰਕ ਆ। ਆ ਸਾਰਾ ਸਲੀਵਸ ਦਾ ਵਰਕ ਆ। ਸਲੀਵਸ ਦਾ ਵਰਕ ਆ ਜੀ ਜਿਹੜਾ ਤੁਹਾਨੂੰ ਦਿਖਾਇਆ। ਇਹਦੇ ਵਿੱਚ ਲੈਂਥ ਦਾ ਕੋਈ ਇਸ਼ੂ ਨਹੀਂ ਹੈਗਾ, ਬਹੁਤ ਹੀ ਲੌਂਗ ਲੈਂਥ ਦੇ ਵਿੱਚ ਇਹ ਪੀਸ ਬਣ ਸਕਦਾ ਆ ਜੀ। ਆ ਦੇਖੋ, ਵਿਦਆਊਟ ਦੁਪੱਟਾ ਇਹ ਸੂਟ ਸਾਡੇ ਕੋਲ ਹੁਣ ਅਵੇਲੇਬਲ ਆ। ਪ੍ਰਾਈਸ ਆ ਓਨਲੀ ਅਠਾਰਾਂ ਸੌ। ਸੋ ਇਹ ਡਿਸਕਾਊਂਟਡ ਪੀਸਿਸ ਆ ਜੀ। ਕਈ ਪੀਸਿਸ ਇਹਦੇ ਵਿੱਚ ਸਿਰਫ ਸਿੰਗਲ ਸਿੰਗਲ ਅਵੇਲੇਬਲ ਆ। ਬਾਂਦਨੀ ਦੇ ਵਿੱਚ ਪਿਓਰ ਟੈਬੀ ਤੇ ਬਣਿਆ ਹੋਇਆ ਪੀਸ ਆ ਐਂਡ ਪੀਸ ਓਨਲੀ ਅਠਾਰਾਂ ਸੌ ਦਾ। ਪ੍ਰਾਈਸ ਮੈਂ ਨਾਲ ਮੈਂਸ਼ਨ ਕਰ ਰਹੀ ਹਾਂ ਜੀ। ਸੋ ਪਲੀਜ਼ ਜਿਨ੍ਹਾਂ ਨੇ ਪਰਚੇਸ ਕਰਨਾ ਹੋਇਆ, ਉਹ ਇਹਦਾ ਸਕਰੀਨਸ਼ਾਟ ਲੈ ਕੇ। ਸੈਕਿੰਡ ਸੂਟ ਦੇਖੋ ਜੀ, ਪਿਓਰ ਹੈਂਡ ਵਰਕ ਦਾ ਸੂਟ ਹੈ। ਲੈਵੈਂਡਰ ਸ਼ੇਡ ਦੇ ਵਿੱਚ ਹੈਂਡ ਵਰਕ ਦਾ ਪੀਸ ਰਹੇਗਾ। ਸੋ ਇਹ ਜੀ ਨੈਚੁਰਲ ਕਰੇਪ ਦਾ ਸੂਟ ਹੈ ਐਂਡ ਨੈਚੁਰਲ ਕਰੇਪ ਦੇ ਸੂਟ ਦੇ ਉੱਤੇ ਸਾਰਾ ਹੈਂਡ ਵਰਕ ਹੋਇਆ। ਇਹਦੇ ਤੇ ਦੇਖੋ, ਨੈਕ ਬਹੁਤ ਹੀ ਬਿਊਟੀਫੁਲੀ ਸਾਰਾ ਹੈਂਡ ਵਰਕ ਦਾ ਡਿਜ਼ਾਈਨ ਕੀਤਾ ਹੋਇਆ ਹੈ। ਇਹਦੇ ਟਪਕਾ, ਤਿੱਲਾ, ਪਰਲ ਮੋਤੀ ਬਹੁਤ ਸੋਹਣਾ ਹਾਈਲਾਈਟਿੰਗ ਕੀਤੀ ਹੋਈ ਹੈ। ਸਾਰੇ ਸੂਟ ਦੇ ਵਿੱਚ ਤੁਹਾਨੂੰ ਬੂਟੀਆਂ ਮਿਲ ਜਾਣਗੀਆਂ, ਉਹ ਵੀ ਭਰਵੀਆਂ ਦਬਕੇ ਦੀਆਂ ਬਣੀਆਂ ਬੂਟੀਆਂ। ਸੋ ਆ ਹੈ ਜੀ ਇਹਦੇ ਘੇਰੇ ਦਾ ਵਰਕ। ਇਹ ਸਾਡੀ ਬੁਟੀਕ ਦਾ ਬਣਿਆ ਹੋਇਆ ਪੀਸ ਹੈ ਜੀ। ਹੁਣ ਇਹ ਡਿਸਕਾਊਂਟ ਤੇ ਆ। ਬਹੁਤ ਹੀ ਬਿਊਟੀਫੁਲੀ ਡਿਜ਼ਾਈਨਡ ਸੂਟ ਹੈ, ਬਹੁਤ ਹੀ ਸੋਹਣਾ ਵਰਕ ਹੋਇਆ ਇਹਦੇ ਤੇ। ਆਲ ਓਵਰ ਪੰਜ ਮੀਟਰ ਦਾ ਸੂਟ ਹੈ। ਇਹਦੇ ਸਲੀਵਸ ਦਾ ਵਰਕ ਦੇਖੋ, ਇਹ ਇਹਦੀ ਸਲੀਵਸ ਦਾ ਵਰਕ ਆ, ਕਿੰਨਾ ਸੋਹਣਾ ਲੱਗੂਗਾ ਆਫਟਰ ਸਟਿਚਿੰਗ। ਸੋ ਆ ਦੇਖੋ, ਇਹਦੀ ਮੈਂ ਤੁਹਾਨੂੰ ਓਵਰਲੁੱਕ ਦਿਖਾ ਦਿੱਤੀ ਹੈ। ਪ੍ਰਾਈਸ ਮੈਂ ਸਾਰਿਆਂ ਦੇ ਨਾਲ ਮੈਂਸ਼ਨ ਕਰ ਰਹੀ ਹਾਂ ਤੇ ਨਾਲ ਦੁਪੱਟਾ ਹੈ ਜੀ। ਬਹੁਤ ਸੋਹਣੀ ਲੇਸਿੰਗ ਦੇ ਨਾਲ ਅਸੀਂ ਇਹਨੂੰ ਡੈਕੋਰੇਟ ਕੀਤਾ ਹੋਇਆ ਹੈ। ਸੋ ਇਸ ਸੂਟ ਦਾ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ। ਪ੍ਰਾਈਸ ਹੈ ਜੀ ਓਨਲੀ ਤਿੰਨ ਹਜ਼ਾਰ, ਤਿੰਨ ਹਜ਼ਾਰ ਦਾ ਇਹ ਸੂਟ ਹੈ ਜੀ ਵਿਦ ਦੁਪੱਟਾ। ਸੋ ਇੱਕ ਸੂਟ ਤੁਹਾਨੂੰ ਦਿਖਾਉਂਦੀ ਆ ਲੈਮਨ ਸ਼ੇਡ ਦਾ। ਆ ਦੇਖੋ, ਸਾਰਾ ਹੈਂਡ ਵਰਕ ਵਾਲਾ ਸੂਟ ਹੈ ਜੀ। ਲੈਮਨ ਸ਼ੇਡ ਦਾ ਸਿਲਕ ਦੇ ਮਟੀਰੀਅਲ ਤੇ ਬਣਿਆ ਹੋਇਆ ਪੀਸ ਹੈ। ਹੈਂਡ ਵਰਕ ਦੇਖੋ ਕਿੰਨਾ ਪਿਆਰਾ, ਪਾਰਟੀ ਵੀਅਰ ਸੂਟ ਹੈ ਜੀ। ਦੇਖੋ, ਕਿੰਨਾ ਸੋਹਣਾ Hand work ਹੋਇਆ ਹੈ, ਪਾਰਟੀ ਵੀਅਰ ਸੂਟ ਹੈ। ਦੇਖੋ ਕਿੰਨਾ ਸੋਹਣਾ ਬਣਿਆ। ਸੋ ਇਹਦੇ ਇਹ ਸਲੀਵਸ ਤੇ ਵੀ ਅਸੀਂ ਪੂਰਾ ਵਰਕ ਦਿੱਤਾ। ਇਹਨੂੰ ਤੁਸੀਂ ਪੌਂਚਿਆਂ ਤੇ ਵੀ ਲੈ ਕੇ ਆ ਸਕਦੇ ਹੋ, ਸਲੀਵਸ ਤੇ ਵੀ ਲੈ ਕੇ ਆ ਸਕਦੇ ਹੋ। ਨਾਲ ਇਹਦੇ ਅਸੀਂ ਮਹਿੰਦੀ ਕਲਰ ਦਾ ਦੁਪੱਟਾ ਬਣਾਇਆ, ਮਹਿੰਦੀ ਕਲਰ ਦਾ ਨੋਟ ਵਰਕ ਕੀਤਾ ਸੀ ਇਹਦੇ ਵਿੱਚ। ਦੇਖੋ ਕੰਮ, ਦੇਖੋ ਕੰਮ ਬਹੁਤ ਪਿਆਰਾ ਹੈ। ਮਹਿੰਦੀ ਕਲਰ ਦਾ ਨੋਟ ਵਰਕ ਕੀਤਾ ਐਂਡ ਮਲਟੀ ਕਲਰ the work ਆ, ਉਹਦੇ ਨਾਲ ਹੀ ਅਸੀਂ ਦੁਪੱਟਾ ਮੈਚ ਕੀਤਾ। ਪ੍ਰਾਈਸ ਵੀ ਬਹੁਤ ਜੈਨੂਅਨ ਹੈ, ਓਨਲੀ ਪੱਚੀ ਸੌ ਦਾ ਪੀਸ ਹੈ। ਹੁਣ ਸਾਰੇ ਅਸੀਂ ਸਟਾਕ ਕਲੀਅਰੈਂਸ ਸੇਲ ਹੈ, ਓਨਲੀ ਪੱਚੀ ਸੌ ਦਾ ਸੂਟ ਹੈ ਇਹ। ਸੋ ਇੱਕ ਸੂਟ ਤੁਹਾਨੂੰ ਦਿਖਾਉਂਦੇ ਆ ਨੇਵੀ ਬਲੂ ਸ਼ੇਡ ਦੇ ਵਿੱਚ। ਆ ਦੇਖੋ, ਨੇਵੀ ਬਲੂ ਸ਼ੇਡ ਦੇ ਵਿੱਚ ਇਹ ਸੂਟ ਹੈ ਜੀ। ਆਲ ਓਵਰ ਰਹੇਗਾ ਪੰਜ ਮੀਟਰ ਐਂਡ ਇਹ ਜੀ ਪਿਓਰ ਨੈਚੁਰਲ ਕਰੇਪ ਦੇ ਉੱਤੇ ਸੂਟ ਹੈ। ਇਹਦੇ ਤੇ ਅਸੀਂ ਸਾਰੀ ਥ੍ਰੈਡ ਐਮਬ੍ਰੋਇਡਰੀ ਕੀਤੀ ਹੈ, ਪੂਰੇ ਫੁੱਲ ਥ੍ਰੈਡ ਐਮਬ੍ਰੋਇਡਰੀ ਹੈ। ਇਹ ਤਿੰਨ ਬੂਟੇ ਆਉਂਦੇ ਆ ਜੀ ਘੇਰੇ ਦੇ ਉੱਤੇ ਤੇ ਸਲੀਵਸ ਦੇ ਉੱਤੇ ਵੀ ਪ੍ਰੋਪਰ ਬੇਲ ਆਉਂਦੀ ਆ। ਆਲ ਓਵਰ ਸੂਟ ਹੈ। ਇਹਦੇ ਨਾਲ ਅਸੀਂ ਟਾਈ ਡਾਈ ਸਟਾਈਲ ਦੇ ਵਿੱਚ ਫੁੱਲ ਬਲੌਕ ਵਾਲਾ ਦੁਪੱਟਾ ਤਿਆਰ ਕੀਤਾ ਹੈ। ਸੋ ਦੁਪੱਟਾ ਬਹੁਤ ਪਿਆਰਾ ਹੈ ਜੀ, ਤੁਸੀਂ ਇਹਦਾ ਵੀ ਸਕਰੀਨਸ਼ਾਟ ਲੈ ਸਕਦੇ ਹੋ ਜੀ। ਪ੍ਰਾਈਸ ਓਨਲੀ ਸੋਲਾਂ ਸੌ, ਸੋਲਾਂ ਸੌ ਰੁਪਏ ਦਾ ਸੂਟ ਹੈ ਜੀ। ਫਟਾਫਟ ਲੈ ਲੈਣਾ ਉਹ ਸੂਟ ਜਿਹੜੇ ਕਿ ਹੁਣ ਸਾਡੇ ਕੋਲ ਸਿੰਗਲ ਸਿੰਗਲ ਹੈ। ਬਸ ਅਸੀਂ ਹੁਣ ਸਮਰਸ ਦਾ ਸੀਜ਼ਨ ਸਟਾਰਟ ਕਰਨਾ ਆ, ਸੋ ਮੈਂ ਸਟਾਕ ਕਲੀਅਰੈਂਸ ਕਰਨੀ ਆ। ਜਿਹੜੀ ਕੱਲ ਵਾਲੀ ਵੀਡੀਓ ਸੀ, ਉਹ ਵੀ ਸਾਰੀ ਸਟਾਕ ਆਊਟ ਹੋ ਗਈ। ਸੋ ਇਹ day two ਦੀ ਵੀਡੀਓ ਹੈ। ਇਹ ਪੀਸ ਦੇਖੋ ਜੀ, ਚੈੱਕ ਜਾਰਜਟ ਤੇ ਬਣਿਆ ਹੋਇਆ ਆਲ ਓਵਰ ਪੰਜ ਮੀਟਰ ਦਾ ਪੀਸ ਹੈ। ਦੇਖੋ ਫੈਬਰਿਕ ਦੇਖੋ, ਚੈੱਕ ਜਾਰਜਟ ਦਾ ਰਹਿਣ ਵਾਲਾ ਹੈ। ਚੈੱਕ ਜਾਰਜਟ ਦੇ ਉੱਤੇ ਬਣਿਆ ਹੋਇਆ ਇਹ ਸਾਰਾ ਥ੍ਰੈਡ ਵਰਕ ਆ। ਦੇਖੋ ਬਹੁਤ ਹੀ ਪਿਆਰਾ ਥ੍ਰੈਡ ਵਰਕ ਆ। ਸਲੀਵਸ ਦੇ ਉੱਤੇ ਵੀ ਪ੍ਰੋਪਰ ਵਰਕ ਆਊਗਾ। ਹਾਂ ਦੇਖੋ, ਸਲੀਵਸ ਦੇ ਉੱਤੇ ਵੀ ਬੂਟੀ ਦਿੱਤੀ ਹੋਈ ਹੈ ਐਂਡ ਆਲ ਓਵਰ ਪੰਜ ਮੀਟਰ ਦਾ ਸੂਟ ਹੈ। ਜਿਨ੍ਹਾਂ ਦੇ ਮੈਂ ਦੁਪੱਟੇ ਨਹੀਂ ਸ਼ੋਅ ਕਰ ਰਹੀ, ਉਹਨਾਂ ਦੇ ਨਾਲ ਅਸੀਂ ਦੁਪੱਟੇ ਨਹੀਂ ਰੈਡੀ ਕੀਤੇ। ਜਿਨ੍ਹਾਂ ਦੇ ਨਾਲ ਦੁਪੱਟੇ ਹੈਗੇ ਨੇ, ਉਹ ਮੈਂ ਤੁਹਾਨੂੰ ਦੁਪੱਟੇ ਸ਼ੋਅ ਕਰ ਰਹੀ ਹਾਂ। ਇਸ ਪੀਸ ਦੀ ਪ੍ਰਾਈਸ ਹੈ ਜੀ ਓਨਲੀ ਚੌਦਾਂ ਸੌ ਰੁਪਏ, ਚੌਦਾਂ ਸੌ ਓਨਲੀ। ਪ੍ਰਾਈਸਸ ਨਾਲ ਨਾਲ ਮੈਂਸ਼ਨ ਨੇ, ਸੋ ਜਿਹੜੇ ਵੀ ਪਰਚੇਸ ਕਰਨਾ ਚਾਹੁੰਦੇ ਨੇ, ਉਹ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਨੇ। ਸੋ ਨੈਕਸਟ ਪੀਸ ਦੇਖੋ ਜੀ, ਪਿਓਰ ਨੈਚੁਰਲ ਕਰੇਪ ਤੇ ਰਾਇਲ ਬਲੂ ਸ਼ੇਡ ਦਾ Hand work ਵਾਲਾ ਪੀਸ ਹੈ। ਇਹਦਾ ਘੇਰਾ ਬਹੁਤ ਹੀ ਸੋਹਣਾ ਡਿਜ਼ਾਈਨ ਕੀਤਾ ਹੋਇਆ ਆ। ਘੇਰੇ ਦੇ ਉੱਪਰ ਸਿੱਪੀ ਵਰਕ, ਨਾਲ ਦੇਖੋ ਦਬਕੇ ਦਾ ਵਰਕ, ਪ੍ਰੋਪਰ ਸਾਰਾ ਇਹ ਮਿਰਰ ਦਾ ਵਰਕ, ਬੇਬੀ ਪਿੰਕ ਕਲਰ ਦਾ ਵਿੱਚ ਅਸੀਂ ਟੱਚ ਦਿੱਤਾ ਹੈ ਐਂਡ ਸੇਮ ਵਰਕ ਰਹੂਗਾ ਸਲੀਵਸ ਦੇ ਉੱਤੇ। ਜਿਹੜਾ ਘੇਰੇ ਦਾ ਵਰਕ ਆ, ਉਹੀ ਵਰਕ ਸਲੀਵਸ ਦੇ ਉੱਤੇ ਰਹੇਗਾ। ਸੋ ਇਹ ਪੀਸ ਦੇ ਵੀ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਜੀ। ਦੇਖੋ ਬਹੁਤ ਹੀ ਪਿਆਰਾ ਸੂਟ ਹੈ। ਇਸ ਸੂਟ ਦੀ ਪ੍ਰਾਈਸ ਹੈ ਜੀ ਅਠਾਰਾਂ ਸੌ ਪੰਜਾਹ, ਓਨਲੀ ਅਠਾਰਾਂ ਸੌ ਪੰਜਾਹ। ਰਾਈਟ now ਇਹਦੀ ਪ੍ਰਾਈਸ ਓਨਲੀ ਅਠਾਰਾਂ ਸੌ ਪੰਜਾਹ ਹੈ।
ਇਹਦੇ ਵਿੱਚ ਅਸੀਂ ਇੱਕ ਬਲੈਕ ਸੂਟ ਵੀ ਤੁਹਾਨੂੰ ਸ਼ੋਅ ਕਰ ਰਹੇ ਹਾਂ। ਆ ਦੇਖੋ, ਬਲੈਕ ਸੂਟ ਬਹੁਤ ਹੀ ਪਿਆਰਾ ਹੈ ਐਂਡ ਪਿਓਰ ਨੈਚੁਰਲ ਕਰੇਪ ਤੇ ਬਣਿਆ ਹੋਇਆ ਆ। ਸੂਟ ਦੇ ਵਿੱਚ ਸਾਰਾ ਅਸੀਂ ਤਿੱਲਾ ਵਰਕ ਕੀਤਾ ਐਂਡ Hand work ਦੇ ਕੇ ਇਹਨੂੰ ਬਹੁਤ ਸੋਹਣਾ ਡਿਜ਼ਾਈਨ ਕੀਤਾ ਹੈ। ਇਹ ਘੇਰੇ ਦਾ ਵਰਕ ਆ। ਘੇਰੇ ਦੇ ਉੱਤੇ ਤੁਹਾਨੂੰ ਥ੍ਰੈਡ ਵਰਕ, ਤਿੱਲਾ ਵਰਕ, ਸਾਰਾ Hand work ਨਾਲ ਮਿਲ ਜੂਗਾ। ਸਿੱਪੀ ਦਾ ਸਿੱਪੀ ਦਾ ਸਾਰਾ ਉੱਪਰ ਸਾਰੇ ਘੇਰੇ ਦੇ ਉੱਤੇ, ਸਾਰੇ ਫਰੰਟ ਦੇ ਉੱਤੇ ਬੂਟੀਆਂ ਮਿਲ ਜਾਣਗੀਆਂ। ਐਂਡ ਇਹਦੇ ਸਲੀਵਸ ਤੇ ਦੇਖੋ, ਬਹੁਤ ਸੋਹਣਾ ਵਰਕ ਆ। ਜਾਲੀ ਟਾਈਪ ਵਰਕ ਕਰਕੇ ਸਲੀਵਸ ਵੀ ਪੂਰੀਆਂ ਭਰਵੀਆਂ ਆਉਣਗੀਆਂ। ਸੋ ਇਹ ਹੈ ਜੀ ਨੈਚੁਰਲ ਕਰੇਪ ਤੇ ਬਣਿਆ ਹੋਇਆ ਬਲੈਕ ਕਲਰ ਦਾ ਸੂਟ। ਇਹਦੀ ਪ੍ਰਾਈਸ ਹੈ ਜੀ ਅਠਾਰਾਂ ਸੌ ਪੰਜਾਹ, ਓਨਲੀ ਅਠਾਰਾਂ ਸੌ ਪੰਜਾਹ। ਸੋ ਅੱਜ ਦੇ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਜਿੰਨੇ ਸੂਟਸ ਦਿਖਾਏ ਆ, ਸਾਰੇ ਸਾਡੇ ਕੋਲ ਰਾਈਟ now available ਆ। ਜਿਨ੍ਹਾਂ ਨੇ ਵੀ ਪਰਚੇਸ ਕਰਨਾ ਹੋਇਆ, ਸਕਰੀਨਸ਼ਾਟ ਸੈਂਡ ਕਰ ਸਕਦੇ ਹੋ ਜੀ। Thank you.